ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਨੂੰ ਪਤਾ ਆਪਾਂ ਜਦੋਂ ਜਮਸ਼ੇਰ ਤੋਂ ਤੇ ਉਧਰੋਂ ਦੀਵਾਲੀ ਕੰਗਣੀ ਵਾਲ ਲੰਘ ਕੇ ਤੇ ਬਈ ਟੱਪ ਕੇ ਤੇ ਮੁੜ ਕੇ ਮੋਹਰੇ ਪਿੰਡ ਆਉਂਦਾ ਜੰਡਿਆਲਾ। ਜੰਡਿਆਲੇ ਦੇ ਬਿਲਕੁਲ ਸਾਹਮਣੇ ਜਿਹੜੀ ਆ ਮੰਡੀ ਆ, ਤੁਹਾਨੂੰ ਪਤਾ ਹੈ ਨਾ ਮੰਡੀ, ਦਾਣਾ ਮੰਡੀ, ਉਹਦੇ ਬਿਲਕੁਲ ਸਾਹਮਣੇ ਜਮਸ਼ੇਰ ਦਾ ਆਪਣੇ ਪਿੰਡ ਦਾ ਪ੍ਰਾਹੁਣਾ ਬਾਜ਼ਾਰ ਚੋਂ ਤੇ ਉਹਨਾਂ ਦਾ ਜਿਹੜਾ ਸਟੋਰ ਆ ਗੋਲਡਨ ਸੁਪਰ ਸਟੋਰ, ਤੇ ਉਹਨਾਂ ਦੀ ਦੁਕਾਨ ਦੇ ਬਾਹਰ ਭਾਜੀ ਹੁਣਾਂ ਨੇ ਇੱਕ ਤਾਕਤ ਵਾਲੀ ਚੀਜ਼ ਲਾਈ ਆ। ਤੇ ਭਾਜੀ ਦਾ ਦਾਵਾ ਇਹ ਆ ਵੀ ਕਹਿੰਦਾ ਜੇ ਬੰਦਾ ਇਹ ਪੀਵੇ ਤੇ ਉਹਦੇ ਜਿਹੜਾ ਢਿੱਡ ਵਿੱਚ ਇਹਦਾ ਹਾਜ਼ਮਾ ਜਿਹੜਾ ਇਹਦਾ ਸਟਰੋਂਗਨੈਸ ਹੀ ਆ ਜੂਗੀ ਤੇ ਜਿਹੜਾ ਮਾਸ ਮੂਸ ਇੱਧਰ ਉੱਧਰ ਲਮਕਦਾ ਆ ਉਹ ਵੀ ਸੈੱਟ ਹੋਣਾ ਸ਼ੁਰੂ ਹੋ ਜੂਗਾ ਜੇ ਹੌਲੀ ਹੌਲੀ ਬੰਦਾ ਪੀਣਾ ਸ਼ੁਰੂ ਕਰ। ਪਾ- ਭਾਜੀ ਦੱਸੋ ਮਾੜਾ ਜਿਹਾ ਕਿੱਥੋਂ ਇਹ ਉੱਚੀ ਉੱਚੀ ਮਾੜਾ ਬੋਲੀ।
ਲਓ ਭਾਜੀ, ਆਪ ਪਹਿਲਾਂ ਪੀ ਕੇ
ਹਾਂਜੀ।
ਭਾਜੀ, ਪਹਿਲਾਂ ਪੀ ਕੇ ਦੇਖੋ।
ਅਹ ਬਈ ਆ ਭਰਾ ਨੇ ਆ ਦੇਖੋ ਆ ਬਣਾਤਾ ਆ, ਆਹ ਦੇਖੋ ਬਈ ਆਹ ਰੰਗ ਦਾ ਆ। ਤੇ ਇਹਦੇ ਵਿੱਚ ਭਾਜੀ ਪੈਂਦਾ ਕੀ ਕੀ ਆ, ਦੱਸੋ ਮਾੜਾ।
ਭਾਜੀ, ਇਹ ਹੈਗਾ ਰੋਸਟਡ ਚਨੇ ਦਾ ਆਟਾ, ਠੀਕ ਹੈ ਜੀ।
ਰੋਸਟਡ ਮਤਲਬ? ਅੱਛਾ,
ਇਹਨੂੰ ਕਹਿੰਦੇ ਆਪਾਂ ਭਾਜੀ, ਇਹ ਬਿਹਾਰ ਦੀ, ਯੂਪੀ ਦੀ ਡਰਿੰਕ ਹੈ, ਠੀਕ ਹੈ।
ਓਕੇ।
ਇਹ ਤੋਂ ਸਨੈਕਸ ਵੀ ਬਣਾਏ ਜਾਂਦੇ ਆ। ਇਹ ਭਾਜੀ ਇਹਨੂੰ ਨਾ ਦੇਸੀ ਪ੍ਰੋਟੀਨ ਡਾਈਟ ਕਿਹਾ ਜਾਂਦਾ ਹੈ। ਜਿੱਦਾਂ ਹੁਣ ਤੁਸੀਂ ਇਹ ਪੀਤੀ ਹੈ ਨਾ, ਇਹਦੇ 'ਚ ਆਪਾਂ ਇੱਕ ਚਮਚ ਪਾਇਆ ਨਿੰਬੂ ਹੈ, ਠੀਕ ਹੈ, ਜੀਰਾ ਪਾਊਡਰ ਹੈ, ਧਨੀਆ ਪਾਊਡਰ ਹੈ, ਨਮਕ ਹੈ, ਤੇ ਇਹਨੂੰ ਘੋਲ ਕੇ ਤੁਸੀਂ ਪੀ ਲੈਣਾ। ਇਹ ਨਿਰਾ ਇੱਕ ਪ੍ਰੋਟੀਨ ਹੈ। ਇਹਦਾ ਕੋਈ ਤੁਹਾਨੂੰ ਜਿਹੜਾ ਕਹਿ ਲਓ ਕਿ ਇਹਦਾ ਤੁਹਾਨੂੰ ਕੋਈ ਡਿਸਐਡਵਾਂਟੇਜ ਨਹੀਂ ਹੈ, ਸਾਰੇ ਐਡਵਾਂਟੇਜਸ ਹੈ।
ਮਤਲਬ ਜਿਹੜੇ ਮੁੰਡੇ ਬਾਡੀ ਬਿਲਡਰ ਮੁੰਡੇ ਉਹ ਵੀ ਪੀ ਸਕਦੇ ਆ,
ਬਿਲਕੁਲ ਭਾਜੀ, ਬਾਡੀ ਬਿਲਡਰ ਵੀ ਪੀ ਸਕਦੇ ਆ ਤੇ ਵੱਡੇ ਵੀ ਪੀ ਸਕਦੇ ਆ ਤੇ ਬੱਚੇ ਵੀ ਪੀ, ਇਹ ਸਾਰੀ ਏਜਸ ਦੇ ਲਈ ਹੈ ਭਾਜੀ।
ਮਤਲਬ ਬਜ਼ੁਰਗ ਵੀ ਪੀ ਸਕਦੇ, ਬੱਚੇ ਵੀ ਪੀ ਸਕਦੇ, ਮਤਲਬ ਨਿਆਣੇ ਤਾਂ ਸਾਡੇ ਖੇਡਣ ਖੂਡਣ ਜਾਂਦੇ ਆ।
ਮੈਂ ਕਿਹਾ ਭਾਜੀ, ਪੀ ਕੇ ਆਪ ਪਤਾ ਲੱਗ ਜਾਣਾ, ਤੁਸੀਂ ਕਾਈਂਡਲੀ ਡਰਿੰਕ ਕਰੋ ਇਹਨੂੰ।
ਮਤਲਬ ਹੈ ਦੇਸੀ ਜੀ ਜੀ ਆ ਭਰਾਵਾ, ਮੁੜ ਕੇ ਮੈਨੂੰ ਨਾ ਲੋਕ ਗਾਲਾਂ ਕੱਢਣ, ਮਤਲਬ ਗਲਤ ਜੀ ਨਾ ਹੋਵੇ ਵਿੱਚ ਕੋਈ।
ਮੈਂ ਕਿਹਾ ਸੌ ਪਰਸੈਂਟ ਭਾਜੀ, ਕੱਲੀ ਆਹ ਨਹੀਂ, ਸਾਡੇ ਕੋਲ ਪੰਜਾਹ ਪਲੱਸ ਪ੍ਰੋਡਕਟਸ ਨੇ, ਉਹ ਸਾਰੇ ਦੇ ਸਾਰੇ ਤੁਹਾਨੂੰ ਪਿਓਰ ਤੇ ਸੌ ਪਰਸੈਂਟ ਨੈਚੁਰਲ ਮਿਲਣਗੇ।
ਅੱਛਾ, ਆ ਭਾਜੀ ਦਿਖਾ ਮਾੜਾ ਕੀ ਕੀ ਆ ਦੱਸੋ।
ਭਾਜੀ, ਆਹ ਹੈਗਾ ਸਾਡੀ ਸਰੋਂ ਦੇ ਤੇਲ ਦੀ ਬੋਤਲ। ਇਹ ਲੱਕੜ ਦੀ ਘਾਣੀ ਦਾ ਤੇਲ ਹੈ, ਜਿਹਨੂੰ ਆਪਾਂ ਕਹਿੰਦੇ ਆ ਵੁੱਡ ਪ੍ਰੈਸਿੰਗ, ਠੀਕ ਹੈ ਜੀ।
ਓਕੇ
ਇਹ ਲੱਕੜ ਦੀ ਘਾਣੀ ਤੋਂ ਤੇਲ ਨਿਕਲਿਆ। ਇਹਨੂੰ ਕੋਲਡ ਪ੍ਰੈਸ ਕਿਹਾ ਜਾਂਦਾ ਹੈ ਕਿਉਂਕਿ ਇਹ ਜਿਹੜਾ ਤੇਲ ਆਂਦਾ ਬਿਲਕੁਲ ਇੱਕ ਰੂਮ ਟੈਂਪਰੇਚਰ ਤੇ ਆਂਦਾ, ਜਿਹਦੇ ਨਾਲ ਉਹਦੇ ਨਿਊਟ੍ਰੀਐਂਟਸ ਨਹੀਂ ਮਰਦੇ।
ਓਕੇ
ਜਿਹੜੇ ਬਾਕੀ ਆਪਾਂ ਤੇਲ ਖਾਂਦੇ ਆ ਉਹ ਹੀਟ ਪ੍ਰੈਸਡ ਹੈ, ਜਦ ਆਪਾਂ ਕੋਈ ਚੀਜ਼ ਨੂੰ ਸਾੜਦੇ ਆ ਉਹਦੇ ਨਿਊਟ੍ਰੀਐਂਟਸ ਮਰ ਜਾਂਦੇ ਆ, ਠੀਕ ਹੈ ਜੀ।
ਹਾਂਜੀ।
ਇਹ ਅਸੀਂ ਵੁੱਡ ਪ੍ਰੈਸ ਦੇ ਥਰੂ ਬਣਾਉਂਦੇ ਆ ਤੇਲ, ਤੇ ਜਿਹੜਾ ਕਿ ਤੁਹਾਡੀ ਬਾਡੀ ਨੂੰ ਚਾਹੀਦਾ। ਹੁਣ ਅੱਜ ਕੱਲ੍ਹ ਸਾਰੇ ਡਾਕਟਰ ਜਿਹੜੇ ਆ ਉਹ ਰਿਕਮੈਂਡ ਕਰਦੇ ਕਿ ਜਿਹੜਾ ਤੁਸੀਂ ਤੇਲ ਯੂਜ਼ ਕਰਨਾ ਉਹ ਕੋਲਡ ਪ੍ਰੈਸ ਵਰਤੋ।
ਭਾਜੀ ਭਾਜੀ ਇਹ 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 ਮਤਲਬ ਬੋਤਲ ਦਾ ਰੰਗ ਤਾਂ ਨਹੀਂ ਕਾਲਾ ਕੀਤਾ?
ਬਾਕੀ ਤੁਸੀਂ ਭਾਜੀ ਗੂਗਲ ਤੇ ਜਾ ਕੇ ਸਰਚ ਵੀ ਕਰ ਸਕਦੇ ਹੋ।
ਸਾਡੇ ਤੇ ਇੰਨਾ ਕਾਲਾ ਤੇਲ ਹੁੰਦਾ ਹੀ ਨਹੀਂ।
ਨਹੀਂ ਭਾਜੀ, ਇਹ ਭਾਜੀ ਕਲਰ ਹੀ ਪਿਓਰ ਕਲਰ ਹੈ। ਆ ਮੈਂ ਤੁਹਾਨੂੰ ਇੱਕ ਲੀਟਰ ਦੀ ਵੀ ਬੋਤਲ ਦਿਖਾਵਾਂ।
ਅੱਛਾ ਭਾਜੀ, ਇੱਕ ਲੀਟਰ ਦੀ ਬੋਤਲ ਦਿਖਾ ਲੈਣ ਲੱਗਾ। ਆਹ ਦੇਖੋ।
ਆ ਦੇਖੋ ਭਾਜੀ।
ਅੱਛਾ, ਪਿਓਰ ਆ।
ਆ ਹਾਂਜੀ ਬਿਲਕੁਲ ਜੀ। ਆ ਇਹਦੀ ਭਾਜੀ ਆ ਤੁਸੀਂ ਫ੍ਰੈਗਰੈਂਸ ਦੇਖੋ, ਹੱਥ ਲਾਓ ਇਹਨੂੰ, ਦੇਖੋ ਭਾਜੀ ਕਿੱਦਾਂ ਦੀ ਫ੍ਰੈਗਰੈਂਸ।
ਨਹੀਂ, ਇਹ ਸੈਂਟ ਵਾਂਗੂ ਲਾਉਣਾ ਕਿ ਸਿਰ ਨੂੰ?
ਮੈਂ ਕਿਹਾ ਜਿੱਦਾਂ ਮਰਜ਼ੀ ਲਾਓ, ਸਿਰ ਨੂੰ ਵੀ ਲਾ ਸਕਦੇ ਹੋ।
ਮੈਂ ਕਿਹਾ ਭਰਾਵਾ ਕਿਤੇ ਕੱਪੜੇ ਨਾ ਮੈਂ ਰੰਗ ਲਵਾਂ, ਮੁੜ ਕੇ ਘਰ ਜਾ ਕੇ ਤਾਂ ਭਾਬੀ ਤੁਹਾਡੀ ਤੋਂ ਗਾਲਾਂ ਪਵੇ।
ਇਨਫਲੇਮੇਸ਼ਨ ਲਈ ਸਭ ਤੋਂ ਵਧੀਆ ਭਾਜੀ ਇਹ।
ਤੇ ਚਲੋ ਅੱਜ ਦਾ ਲਾ ਕੇ ਦੇਖਦੇ ਆ ਭਾਜੀ, ਆਹ ਪੀ ਕੇ ਵੀ ਦੇਖਦੇ ਆ।
ਹਾਂਜੀ ਭਾਜੀ, ਆਹ ਪੀ ਕੇ ਦੇਖੋ ਭਾਜੀ।
ਮਾੜਾ ਮੈਨੂੰ ਵੇਖ ਲੈਣ ਦਿਓ ਇੱਕ ਮਿੰਟ, ਜੇ ਸਹੀ ਹੋਇਆ ਮੈਂ ਸਹੀ ਕਹਿਣਾ, ਸੱਚ ਬੋਲਣਾ ਭਰਾ।
ਹਾਂਜੀ ਭਾਜੀ, ਬਿਲਕੁਲ ਜੀ।
ਆਪਾਂ ਗੱਟ ਗੱਟ ਕਰਕੇ ਚਾੜ ਗਏ ਆ ਤੇ ਬਈ ਸਵਾਦ ਆ, ਛੋਲਿਆਂ ਦਾ ਸਵਾਦ ਆਇਆ ਮੈਨੂੰ, ਇੱਕ ਕਾਲੀ ਮਿਰਚ ਦਾ ਆਇਆ। ਹੋਰ ਕੀ ਕੀ ਪਾਇਆ ਭਾਜੀ?
ਭਾਜੀ ਜੀਰਾ ਪਾਊਡਰ ਹੈ, ਧਨੀਆ ਪਾਊਡਰ ਹੈ, ਨਿੰਬੂ ਹੈ ਤੇ ਨਮਕ ਹੈ।
ਭਾਜੀ ਤਾਂ ਤੇਰੀ ਫਿਟਨੈਸ ਦਾ ਰਾਜ ਕਿਤੇ ਇਹ ਨਹੀਂ ਹੈਗਾ ਵੀ ਤੂੰ ਇਹ ਪੀਣਾ ਹੁਣ ਪੀਣਾ, ਆਪ ਵੀ ਪੀਣਾ?
ਭਾਜੀ ਬਿਲਕੁਲ ਪੀਣਾ ਜੀ, ਬਿਲਕੁਲ ਪੀਣਾ ਮੈਂ। ਹੁਣ ਮੇਰੀ
ਭਰਾਵਾ ਲੋਕਾਂ ਨੂੰ ਇੱਕ ਟਾਈਮ ਕਹੀ ਜਾਣਾ, ਆਪ ਤੂੰ ਦੋ ਟਾਈਮ ਪੀਣਾ ਲੱਗਦਾ ਭਰਾਵਾ ਸਰੀਰ ਦੇ ਹਿਸਾਬ ਨਾਲ।
ਬਿਲਕੁਲ ਭਾਜੀ ਮੈਂ ਪੀਣਾ।
ਹੈਂ?
ਨਹੀਂ ਨਹੀਂ ਭਾਜੀ, ਤੁਸੀਂ ਇੰਨਾ ਮਾਣ ਰੱਖਿਆ ਤੇ ਲੋਕਾਂ ਨੂੰ ਅਵੇਅਰ ਕਰ ਰਹੇ ਹੋ, ਇਹ ਬਹੁਤ ਵੱਡੀ ਗੱਲ ਹੈ। ਅੱਜ ਦੇ ਟਾਈਮ ਦੇ ਵਿੱਚ ਭਾਜੀ ਜਿਹੜੀ ਚੀਜ਼ ਆਪਾਂ ਪਿਓਰ ਖਾਣੀ ਜਿਹੜੀ ਬੰਦ ਕਰਤੀ ਹੈ ਨਾ, ਇਹ ਆਪਣੇ ਬਾਡੀ ਨੂੰ ਬਹੁਤ ਜਿਹੜਾ ਹੈਗਾ ਹਾਰਮ ਪਹੁੰਚਦਾ, ਠੀਕ ਹੈ। ਤਾਂ ਆਪਾਂ ਇਸ ਇਸ ਚੀਜ਼ਾਂ ਨੂੰ ਇਸ ਕਰਕੇ ਅਵੇਅਰ ਕਰ ਰਹੇ ਹਾਂ, ਲੋਕੀ ਭਾਜੀ ਇਹ ਚੀਜ਼ ਲੈਣ ਤੇ ਜਿੰਨਾ ਘੱਟ ਤੋਂ ਘੱਟ ਆਪਣੀ ਬਾਡੀ ਨੂੰ ਜਿਹੜਾ ਹੈਗਾ ਉਹ ਹਾਰਮ ਪਹੁੰਚੇ।
ਮਤਲਬ ਪੈਕਟ ਕਿੰਨੇ ਦਾ ਆ ਉਹ ਭਾਜੀ?
ਭਾਜੀ ਅੱਧਾ ਕਿਲੋ ਦਾ ਇੱਕ ਸੌ ਵੀਹ ਰੁਪਏ ਦਾ ਮਿਲੇਗਾ ਤੁਹਾਨੂੰ।
ਅੱਧਾ ਕਿਲੋ ਦਾ ਇੱਕ ਸੌ ਵੀਹ ਰੁਪਏ ਦਾ।
ਹਾਂਜੀ,
ਇੰਨੇ ਕੁ ਦੇ ਨਿਆਣੇ ਟੋਫੀਆਂ ਟੂਬੀਆਂ ਖਾ ਜਾਂਦੇ ਦੋ ਕੁ ਦਿਨਾਂ 'ਚ। ਤੇ ਮਤਲਬ ਤਕੜੀਆਂ ਚੀਜ਼ਾਂ ਨਿਆਣਿਆਂ ਨੂੰ ਨਿਆਣਿਆਂ ਨੂੰ ਪੀਣ ਲਈ ਬਹੁਤ ਟੇਸਟੀ ਆ। ਮੈਂ ਵੀਡੀਓ ਤਾਂ ਬਣਾਈ ਆ, ਮੈਂ ਪਹਿਲਾਂ ਵੀ ਗਲਾਸ ਪੀਤਾ ਸੀ, ਆ ਦੁਬਾਰਾ ਵੀਡੀਓ ਬਣਾਉਣ ਲਈ ਮੈਨੂੰ ਫ੍ਰੀ 'ਚ ਦੁਬਾਰਾ ਮਿਲ ਗਿਆ ਤਾਂ ਕਰਕੇ। ਮਤਲਬ ਪਹਿਲਾਂ ਇੱਕ ਤਾਂ ਆਉਂਦੇ ਜਾਂਦੇ ਨੂੰ ਦਿੰਦੇ ਆ ਨਾ, ਆ ਦੂਜਾ ਮੈਂ ਦਾ ਮਾਰ ਗਿਆ ਤੇ ਮੈਨੂੰ ਸਵਾਦ ਲੱਗਾ ਸੀ। ਤੇ ਭਾਜੀ ਹੁਣ ਸਵਾਦ ਨਿਆਣਿਆਂ ਨੂੰ ਬਹੁਤ, ਇੱਕ ਵਾਰੀ ਨਿਆਣੇ ਪੀਣ ਲੱਗ ਪਏ ਨਾ, ਇਹ ਵਧੀਆ ਚੀਜ਼ ਆ ਇਹ। ਤੇ ਭਾਜੀ ਇਹ ਜਿੱਦਾਂ ਮਤਲਬ ਐਨ ਪਿਓਰ ਆ ਨਾ ਭਰਾ, ਮੁੜ ਕੇ ਮੈਨੂੰ ਲਾਂਭਾ ਨਾ ਆਵੇ ਕੋਈ।
ਹੰਡਰਡ ਪਰਸੈਂਟ ਭਾਜੀ ਪਿਓਰ ਹੋਏਗਾ ਜੀ। ਅਸੀਂ ਬੈਠੇ ਹਾਂ ਪਾਊਚ ਦੇ ਪਿੱਛੇ ਸਾਡਾ ਐਡਰੈਸ ਲਿਖਿਆ ਹੋਇਆ ਜੀ, ਵੈਬਸਾਈਟ ਹੈਗੀ ਹੈ।
ਨਹੀਂ ਭਾਜੀ ਤੁਸੀਂ ਪਤਾ ਕੀ ਕਹਿਣਾ, ਤੁਸੀਂ ਕਹਿਣਾ ਅਸੀਂ ਖੜੇ ਆ, ਅਸੀਂ ਖੜੇ ਆ।
ਅਸੀਂ ਖੜੇ ਹਾਂ ਜੀ, ਅਸੀਂ ਭਾਜੀ ਨਾਲ ਖੜੇ ਵੀ ਹਾਂ ਜੀ, ਹਾਂਜੀ, ਅਸੀਂ ਭਾਜੀ ਨਾਲ ਬੈਠੇ ਵੀ ਹੈਗੇ ਹਾਂ, ਕੋਈ ਪ੍ਰੋਬਲਮ ਨਹੀਂ ਹੈਗੀ।
ਨਹੀਂ ਉਹ ਭਾਜੀ ਖੜਾ ਸੀ, ਮੈਂ ਤਾਂ ਕਹਿਤਾ।
ਇਹਦੇ ਪਿੱਛੇ ਭਾਜੀ ਸਾਡਾ ਸਾਰਾ ਐਡਰੈਸ ਦਿੱਤਾ ਹੋਇਆ, ਫੋਨ ਨੰਬਰ ਹੈ, ਹੈਲਪਲਾਈਨ ਨੰਬਰ ਹੈ। ਕਿਸੇ ਨੂੰ ਇੱਕ ਪਰਸੈਂਟ ਵੀ ਪ੍ਰੋਬਲਮ ਹੈਗੀ ਹੈ ਤੇ ਭਾਜੀ ਉਹ ਬੇਝਿਜਕ ਰਾਤੀ ਬਾਰਾਂ ਵਜੇ ਵੀ ਕਾਲ ਕਰ।
ਭਾਜੀ ਇਹਨਾਂ ਦੇ ਓਨਰ ਦਾ ਨਾਮ ਦੱਸਿਓ ਮਾੜਾ ਜਿਹਾ।
ਓਨਰ ਭਾਜੀ ਇਹ ਫਗਵਾੜੇ ਦੇ ਨੇ, ਜੋਤੀ ਸੋਬਤੀ ਓਨਰ ਨੇ, ਫਗਵਾੜੇ ਦੀ ਫਰਮ ਹੈ ਜੀ ਇਹ, ਤੇ ਉੱਥੇ ਹੀ ਫੈਕਟਰੀ ਹੈ।
ਮਤਲਬ ਪੰਜਾਬੀ ਭਰਾ ਨੇ ਆਪਣੇ ਲੋਕਲ ਗਵਾਂਢੀ ਫਗਵਾੜੇ ਵਿੱਚ ਕੰਮ ਕੀਤਾ।
ਬਿਲਕੁਲ ਭਾਜੀ, ਹਾਂਜੀ।
ਤੇ ਇੱਕ ਗੱਲ ਮੈਂ ਤੁਹਾਨੂੰ ਦੱਸ ਦਵਾਂ, ਜਿਹੜਾ ਭਰਾ ਲਕੋ ਗਿਆ ਇਹ ਹੀ ਆ ਭਰਾ ਓਨਰ, ਇਹ ਹੀ ਆ, ਇਹ ਹੀ ਆ।
ਨਹੀਂ, ਇਹ ਭਰਾ ਦਾ ਮਾਣ ਹੈ ਜੀ, ਰੱਖਦੇ ਨਹੀਂ।
ਅਹ ਨਹੀਂ ਨਹੀਂ ਭਾਜੀ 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 ਓਨਰ ਆ, ਉਹ ਕੰਪਨੀ ਦਾ ਜਿੱਦਾਂ ਪ੍ਰਮੋਸ਼ਨ ਕਰਦਾ, ਕਹਿੰਦਾ ਮੈਂ ਕੋਈ ਸਾਰੇ ਵਰਕਰ, ਕੰਪਨੀ ਦਾ ਮਤਲਬ ਹੁੰਦਾ ਸਾਰਾ ਪਰਿਵਾਰ ਵਿੱਚ ਆ ਜਾਂਦਾ ਹਨਾ, ਉਹ ਤਾਂ ਕਰਕੇ ਭਰਾ ਆਪਣਾ ਨਾਂ ਨਹੀਂ ਲੈਂਦਾ।
ਭਾਜੀ ਤੁਹਾਡੇ ਵਰਗੇ ਭਰਾ ਹੈਗੇ ਆ ਜਿਹੜੇ, ਉਹੀ ਮਾਲਕ ਹੈ ਜੀ। ਹਾਂਜੀ ਹਾਂਜੀ। ਨਹੀਂ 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 ਭਾਜੀ, ਹਾਂਜੀ ਬਿਲਕੁਲ ਭਾਜੀ।
ਤੇ ਵਧੀਆ ਪ੍ਰਬੰਧ ਆ ਵੀ ਆ ਦੇਖ ਲਓ, ਜਦੋਂ ਆਪਾਂ ਜੰਡਿਆਲੇ ਤੋਂ ਡੇਢ ਕਿਲੋਮੀਟਰ ਪਿੱਛੇ ਆ ਤੇ ਤੁਸੀਂ ਆਣ ਕੇ ਤਾਂ ਲਿਜਾ ਸਕਦੇ। ਮੈਨੂੰ ਚੀਜ਼ ਬਹੁਤ ਵਧੀਆ ਲੱਗੀ, ਮੈਂ ਤਾਂ ਕਰਕੇ ਗਿਆ ਭਰਾਵਾ। ਨਿਆਣੇ ਅੱਜ ਕੱਲ ਕੀ ਆ ਲਿਮਕੇ ਹੋ ਗਏ ਆ, ਦੂਜੀਆਂ ਲਟਰਮ ਪਟਰਮ ਜੀਆਂ ਚੀਜ਼ਾਂ ਉਹ ਪੀਂਦੇ ਰਹਿੰਦੇ ਆ। ਆ ਤਾਕਤ ਵਾਲੀਆਂ ਚੀਜ਼ਾਂ ਦੇਖੋ ਪਿਓਰ ਵਿੱਚ ਚਣੇ ਆ ਜਿਹੜੇ ਪਾਏ ਆ, ਛੋਲੇ ਤੋਂ ਹੋਰ ਵੀ ਚੀਜ਼ਾਂ ਜਿਹੜੀਆਂ ਭਰਾ ਨੇ ਦੱਸੀਆਂ, ਹਾਜ਼ਮਾ ਬਹੁਤ ਦਰੁਸਤ ਰਹਿੰਦਾ। ਇੱਕ ਨੰਬਰ ਚੀਜ਼ ਆ, ਜਿਹਨੂੰ ਚਾਹੀਦੀ ਆ ਆਣ ਕੇ ਜ਼ਰੂਰ ਲਈਓ। ਧੰਨਵਾਦ।